Punjab 'ਚ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਔਰ ਅੱਜ ਇੱਕ ਸਾਲ ਬਾਅਦ ਕੇਂਦਰ ਸਰਕਾਰ ਦੇ ਮੰਤਰੀ ਪਹੁੰਚੇ ਆ ਮੀਟਿੰਗ ਕਰਨ ਦੇ ਲਈ। ਤਾਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕੇਂਦਰ ਸਰਕਾਰ ਦੇ ਮੰਤਰੀ ਔਰ ਸੀਨੀਅਰ ਅਫਸਰ ਪਹੁੰਚ ਚੁੱਕੇ ਆ ਮੀਟਿੰਗ ਕਰਨ ਦੇ ਲਈ। ਤਾਂ ਸਿੱਧੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪੰਜਾਬ ਦੀ ਪੰਜਾਬ ਦੇ ਸੀਨੀਅਰ ਅਫਸਰ ਪਹੁੰਚੇ ਨੇ ਔਰ ਥੋੜੀ ਦੇਰ ਤੱਕ ਕੇਂਦਰ ਦੇ ਮੰਤਰੀ ਵੀ ਪਹੁੰਚ ਰਹੇ ਆ। ਤਾਂ ਪੂਰਾ ਰੂਟ ਲੱਗਿਆ ਹੋਇਆ ਔਰ ਸੀਨੀਅਰ ਅਧਿਕਾਰੀ ਜੋ ਪੰਜਾਬ ਦੇ ਨੇ ਉਹ ਵੀ ਮੌਕੇ ਦੇ ਉੱਪਰ ਪਹੁੰਚੇ ਆ। ਇਸ ਤੋਂ ਪਹਿਲਾਂ ਹੋਰ ਵੀ ਕਿਸਾਨ ਲੀਡਰ ਪਹੁੰਚੇ ਸੀਗੇ, ਇਸ ਤੋਂ ਪਹਿਲਾਂ ਹੋਰ ਵੀ ਸੀਨੀਅਰ ਅਫਸਰ ਵੀ ਪਹੁੰਚੇ, ਤਾਂ ਹੋਰ ਵੀ ਸੀਨੀਅਰ ਅਫਸਰ ਮੌਕੇ ਦੇ ਉੱਪਰ ਪਹੁੰਚੇ ਆ। ਇਹਨਾਂ ਦੇ ਨਾਲ ਹੀ ਦੱਸ ਦਈਏ ਤੁਹਾਨੂੰ ਕਿ ਮੀਟਿੰਗ ਥੋੜੀ ਦੇਰ ਤੱਕ ਸ਼ੁਰੂ ਹੋ ਜਾਣੀ ਹੈ। ਮੀਟਿੰਗ ਤੋਂ ਬਾਅਦ ਦੇਖਣਾ ਹੋਏਗਾ ਗੱਲਬਾਤ ਕੀ ਹੁੰਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਮਾਹੌਲ ਹੈ, ਕਿਉਂਕਿ ਰੂਟ ਲੱਗਿਆ ਹੋਇਆ ਔਰ ਕੁਝ ਹੀ ਦੇਰ ਤੱਕ ਜੋ ਹੋਰ ਵੀ ਅਫਸਰ ਮੌਕੇ ਦੇ ਉੱਪਰ ਪਹੁੰਚ ਰਹੇ ਆ। ਤਾਂ ਮੈਕਸੀਪਾ 'ਚ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ, ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ। ਤਾਂ ਇੱਕ ਕਾਫਲਾ ਹੋਰ ਆਇਆ, ਇੱਕ ਕਾਫਲਾ ਹੋਰ ਆ ਗਿਆ ਔਰ ਕਿਉਂਕਿ ਰੂਟ ਲੱਗਿਆ ਹੋਇਆ ਸੀਗਾ। ਤਾਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹਨਾਂ ਦੇ ਵਿੱਚ ਦੇਖਿਆ ਜਾ ਸਕਦਾ ਕਿ ਇੱਕ ਚੰਡੀਗੜ੍ਹ ਪੁਲਿਸ ਦੀ ਗੱਡੀ ਆ ਗਈ ਹੈ ਔਰ ਪਿੱਛੇ ਜਿਹੜਾ ਕਾਫਲਾ ਆਉਂਦਾ ਹੋਇਆ ਨਜ਼ਰ ਆ ਰਿਹਾ, ਪਿੱਛੇ ਕਾਫਲਾ ਆਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਮੁਲਾਕਾਤ ਕਰਨ ਦੇ ਲਈ ਕੇਂਦਰ ਸਰਕਾਰ ਦੇ ਨਾਲ ਔਰ ਇਸ ਮੀਟਿੰਗ ਤੋਂ ਬਾਅਦ ਦੇਖਣਾ ਹੋਊਗਾ ਕਿ ਕੀ ਨਤੀਜਾ ਨਿਕਲਦਾ ਇਸ ਮੀਟਿੰਗ ਦੇ ਵਿੱਚ। ਤਾਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਤੋਂ, ਜਿੱਥੇ ਕਿ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੋਏਗੀ ਅੱਜ ਕਿਸਾਨਾਂ ਦੀ। ਤਾਂ ਕੇਂਦਰ ਸਰਕਾਰ ਦੇ ਮੰਤਰੀ ਪਹੁੰਚ ਗਏ ਨੇ, ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਅੱਜ ਮੀਟਿੰਗ ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਮੀਟਿੰਗ 'ਚ ਕੀ ਨਤੀਜਾ ਨਿਕਲਦਾ। ਤਾਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਪੂਰਾ ਕਾਫਲਾ ਦੇਖ ਸਕਦੇ ਹੋ ਤੁਸੀਂ, ਪੂਰੇ ਕਾਫਲੇ ਦੇ ਵਿੱਚ ਦੇਖੋਗੇ ਤੁਸੀਂ ਬਾਈ। ਤਾਂ ਪੰਜਾਬ ਸਰਕਾਰ ਦੇ ਮੰਤਰੀ ਵੀ ਪਹੁੰਚੇ ਆ। ਤਾਂ ਉੱਥੇ ਹੀ ਜਿੱਥੇ ਇੱਕ ਪਾਸੇ ਪੰਜਾਬ ਦੇ ਚੀਫ ਸੈਕਟਰੀ ਵੀ ਪਹੁੰਚੇ ਆ, ਤਾਂ ਉੱਥੇ ਹੀ ਪੰਜਾਬ ਦੀ ਅਫਸਰਸ਼ਾਹੀ ਪਹੁੰਚੀ ਹੈ, ਕੇਂਦਰ ਸਰਕਾਰ ਤੋਂ ਦੇ ਮੰਤਰੀ ਪਹੁੰਚੇ ਨੇ। ਤਾਂ ਉੱਥੇ gurmeetsinghkhudian ਪਹੁੰਚੇ ਆ, ਪੰਜਾਬ ਦੇ ਖੇਤੀਬਾੜੀ ਮੰਤਰੀ gurmeetsinghkhudian ਪਹੁੰਚ ਚੁੱਕੇ ਆ ਔਰ ਉਹ ਇਸ ਮੀਟਿੰਗ ਦਾ ਹਿੱਸਾ ਹੋਣਗੇ। ਤਾਂ ਪੂਰੀ ਅਫਸਰਸ਼ਾਹੀ ਪੰਜਾਬ ਦੀ ਉਹ ਵੀ ਪਹੁੰਚ ਚੁੱਕੀ ਹੈ। ਤਾਂ ਪੰਜਾਬ ਦੇ ਤਮਾਮ ਸੀਨੀਅਰ ਅਫਸਰ, ਚੀਫ ਸੈਕਟਰੀ ਵੀ ਪਹੁੰਚ ਚੁੱਕੇ ਆ ਔਰ ਪੀਏਯੂ ਦੇ ਸ਼ਾਇਦ ਵਾਈਸ ਚਾਂਸਲਰ ਹੋਣਗੇ, ਤਾਂ ਵਾਈਸ ਚਾਂਸਲਰ ਵੀ ਪਹੁੰਚੇ ਆ, ਕਿਉਂਕਿ ਐਗਰੀਕਲਚਰ ਦੇ ਨਾਲ ਜੁੜੇ ਮਸਲੇ ਨੂੰ ਲੈ ਕੇ ਮੀਟਿੰਗ ਹੈ। ਤਾਂ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਅਸੀਂ ਖੜੇ ਹਾਂ, ਸੈਕਟਰ ਛੱਬੀ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਮੀਟਿੰਗ ਥੋੜੀ ਦੇਰ ਤੱਕ ਸ਼ੁਰੂ ਹੋਣ ਵਾਲੀ ਹੈ। ਤਾਂ ਅਫਸਰਸ਼ਾਹੀ ਪਹੁੰਚ ਗਈ ਹੈ ਔਰ ਇਸ ਦੇ ਨਾਲ ਹੀ ਕਿਸਾਨ ਪਹਿਲਾਂ ਪਹੁੰਚ ਗਏ ਸੀਗੇ, ਕਿਸਾਨਾਂ ਦੀਆਂ ਗੱਡੀਆਂ ਪਹੁੰਚ ਗਈਆਂ ਸੀ, ਕਿਸਾਨ ਲੀਡਰ ਤੇ ਕਿਸਾਨ ਅੰਦਰ ਪਹੁੰਚ ਚੁੱਕੇ ਨੇ, ਹੋਰ ਵੀ ਗੱਡੀਆਂ ਲਗਾਤਾਰ ਆ ਰਹੀਆਂ ਨੇ ਕਿਸਾਨਾਂ ਦੀਆਂ। ਤਾਂ ਮੀਟਿੰਗ ਹੋਰ ਹੋਣ ਜਾ ਰਹੀ ਹੈ ਕੇਂਦਰ ਸਰਕਾਰ ਦੇ ਨਾਲ। ਅੱਜ ਇੱਕ ਸਾਲ ਬਾਅਦ ਡੈਡਲੌਕ ਟੁੱਟਿਆ, ਇੱਕ ਸਾਲ ਬਾਅਦ ਇਹ ਮੀਟਿੰਗ ਹੋਣ ਜਾ ਰਹੀ, ਜਦੋਂ ਡੱਲੇਵਾਲ ਮਰਨ ਵਰਤੇ ਬੈਠੇ ਆ ਔਰ ਉਸ ਤੋਂ ਬਾਅਦ ਭਰੋਸਾ ਦੇ ਕੇ ਗਏ ਸੀ ਸੈਂਟਰ ਤੋਂ ਆ ਕੇ ਅਫਸਰ, ਉਹਨਾਂ ਦੇ ਭਰੋਸੇ ਤੇ ਡੱਲੇਵਾਲ ਨੇ ਡ੍ਰਿਪ ਲਗਵਾਈ ਔਰ ਉਸ ਤੋਂ ਬਾਅਦ ਹੁਣ ਅੱਜ ਇਹ ਮੀਟਿੰਗ ਹੋਣ ਜਾ ਰਹੀ ਹੈ ਚੰਡੀਗੜ੍ਹ ਦੇ ਵਿੱਚ। ਦੇਖਣਾ ਹੋਊਗਾ ਇਸ ਮੀਟਿੰਗ 'ਚ ਨਤੀਜਾ ਕੀ ਨਿਕਲਦਾ। ਕਿਸਾਨ ਆਪਣੀਆਂ ਮੰਗਾਂ ਰੱਖਣਗੇ ਔਰ ਉਹਨਾਂ ਦੀਆਂ ਮੰਗਾਂ ਤੇ ਦੇਖਣਾ ਹੋਊਗਾ ਕਿ ਅੱਗਿਓਂ ਜਵਾਬ ਕੀ ਆਉਂਦਾ, ਸੈਂਟਰਲ ਗਵਰਨਮੈਂਟ ਇਹਨਾਂ ਦੇ ਮਸਲਿਆਂ ਤੇ ਕੀ ਕਰਦੀ ਹੈ, ਇਹ ਦੇਖਣਾ ਹੋਏਗਾ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab Tv, Chandigarh.